ਵਧੀਆ ਵੇ, ਬਟ ਜਿੱਦਾਂ ਦੇ ਘਰ ਦੀ ਮੁਸ਼ਕਿਲ ਇਸ ਕਰਕੇ ਨਹੀਂ ਹੋ ਪਾ ਰਿਹਾ।
ਨਾ ਤਾਂ ਰਿਸ਼ਤੇਦਾਰ ਪਹੁੰਚੇ ਨੇ, ਨਾ ਭੈਣ ਭਰਾ ਪਹੁੰਚੇ ਨੇ, ਨਾ ਮਾਮੇ ਮਾਮੀਆਂ ਪਹੁੰਚੇ ਨੇ, ਜਿਨ੍ਹਾਂ ਨੇ ਸਾਰੀਆਂ ਰੀਤੀ ਰਿਵਾਜ ਨਿਭਾਉਣੇ ਸੀ। ਕਿਉਂ ਨਹੀਂ ਪਹੁੰਚੇ?
ਸਾਡੇ ਘਰ ਦੇ ਹਾਲਾਤ ਨਹੀਂ ਸਹੀ, ਉਹ ਵੀ ਸੋਚਦੇ ਕਿ ਆਪ ਨਹੀਂ ਖਾਂਦੇ ਤੇ ਸਾਨੂੰ ਕਿੱਥੋਂ ਖਵਾਉਣਗੇ, ਆਪ ਕਿੱਥੇ ਹੁੰਦੇ, ਸਾਨੂੰ ਕਿੱਥੇ ਸੌਣਗੇ।
ਕੀ ਅਪੀਲ ਲਾਉਣੀ ਚਾਹੁੰਦੇ ਐਨ ਆਰ ਆਈ ਭਰਾਵਾਂ ਨੂੰ?
ਮੈਂ ਉਹ ਅਪੀਲ ਕਰਨਾ ਚਾਹੁੰਦੀ ਕਿ ਮੇਰਾ ਵਿਆਹ ਵਧੀਆ ਹੋ ਜਾਵੇ ਬਸ।
Asliyat ਚੈਨਲ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, Amritsar ਦੇ ਸੁਲਤਾਨਵਿੰਡ ਪਿੰਡ ਪਹੁੰਚੇ ਹਾਂ, ਜਿੱਥੇ ਧੀ ਦਾ ਵਿਆਹ ਹੈ, ਪਰ ਹਾਲਾਤ ਇਸ ਪਰਿਵਾਰ ਦੇ ਬਦ ਤੋਂ ਬਦਤਰ ਨੇ। ਇਸ ਪਰਿਵਾਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਨਾ ਲੜੀਆਂ ਲਾਈਆਂ, ਨਾ ਟੈਂਟ ਲਾਏ ਤੇ ਨਾ ਲਾਇਆ ਹਲਵਾਈ। ਤਾਂ ਉਹ ਨਜ਼ਰ ਮਾਰਦੇ ਅੰਦਰ ਦੇ ਵੀ ਹਾਲਾਤਾਂ ਦੇ, ਕਿਹਨਾਂ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ, ਕਿਉਂਕਿ ਜਿੱਥੇ ਵਿਆਹ ਹੁੰਦਾ ਬੜੀਆਂ ਵਿਆਹ ਵਾਲਾ ਮਾਹੌਲ ਹੁੰਦਾ ਹੈ, ਲੜੀਆਂ ਲਾਈਆਂ ਜਾਂਦੀਆਂ, ਡੀਜੇ ਲਾਏ ਜਾਂਦੇ ਨੇ, ਵਾਜੇ ਵਜਾਏ ਜਾਂਦੇ ਨੇ, ਪਰ ਇੱਥੇ ਜਿਹੜੇ ਸਿਰਫ ਔਰ ਸਿਰਫ ਉਦਾਸੀ ਨਜ਼ਰ ਆ ਰਹੀ ਹੈ। ਹਾਲਾਤ ਹੀ ਬਹੁਤ ਮਾੜੇ ਨੇ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਹਿ ਰਿਹਾ ਹੈ, ਕਿਉਂਕਿ ਇਸ ਪਰਿਵਾਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਤੁਸੀਂ ਇਹ ਦਰਵਾਜ਼ਾ ਦੇਖ ਲਓ, ਇੱਥੇ ਹੀ ਇਹ ਪਰਿਵਾਰ ਰਹਿੰਦਾ, ਇਹਨਾਂ ਦਾ ਰਹਿਣ ਬਸੇਰਾ ਹੈ। ਇਹ ਛੱਤ ਹੈ ਇੱਥੇ ਇਹਨਾਂ ਦੇ ਰੂਮ ਦੀ ਜਿੱਥੇ ਇਹ ਰਹਿੰਦਾ ਹੈ। ਤਾਂ ਇਹ ਰੂਮ ਜ਼ਰੂਰ ਇਹਨਾਂ ਦਾ ਰਹਿਣ ਬਸੇਰਾ ਹੈ, ਪਰ ਬਹੁਤ ਹੀ ਬੁਰੇ ਹਾਲਾਤ ਨੇ, ਬਦਤਰ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਇਸ ਪਰਿਵਾਰ ਦੇ ਵਿੱਚ ਮਾਹੌਲ ਨਹੀਂ ਵਿਆਹ ਵਾਲਾ, ਸਿਰਫ ਔਰ ਸਿਰਫ ਉਦਾਸੀ ਨਜ਼ਰ ਆ ਰਹੀ ਹੈ। ਤਾਂ ਇਸ ਥੱਲੇ ਉਤਰਨਾ, ਰੂਮ ਦੇ ਵਿੱਚ ਜਾਣ ਲਈ ਵੀ ਥੱਲੇ ਉਤਰਨਾ ਪੈਂਦਾ, ਬੈਠਣਾ ਪੈਂਦਾ, ਫਿਰ ਜਾਣਾ ਪੈਂਦਾ। ਤਾਂ ਇਹ ਅੰਦਰ ਦੇ ਹਾਲਾਤ ਨੇ।
ਕਿ ਵਿਆਹ ਵਾਲਾ ਮਾਹੌਲ ਹੋਵੇ ਤਾਂ ਪਰ- ਬੜੀਆਂ ਰੀਝਾਂ ਹੁੰਦੀਆਂ ਨੇ। ਤਾਂ ਇਹ ਛੱਤ ਜਿਹੜੀ ਬਾਲਿਆਂ ਵਾਲੀ ਆ ਤਾਂ ਹੱਥ ਇੱਥੇ ਪਹੁੰਚ ਰਿਹਾ, ਸਿਰ ਸਾਡਾ ਨਾਲ ਵੱਜ ਰਿਹਾ। ਤਾਂ ਮਾਵਾਂ ਧੀਆਂ ਮੰਜੇ ਤੇ ਬੈੱਡ ਤੇ ਬੈਠੀਆਂ ਨੇ, ਵਿਆਹ ਵਾਲਾ ਹੱਥ ਦੇ ਵਿੱਚ ਸੱਦਾ ਪੱਤਰ ਫੜਿਆ ਹੋਇਆ। ਰਿਸ਼ਤੇਦਾਰ ਭੈਣ ਭਰਾਵਾਂ ਦੇ ਆਉਣ ਦੀ ਚਾਹਤ ਹੈ ਪਰ ਨਹੀਂ ਪਹੁੰਚ ਰਹੇ, ਕਿਉਂਕਿ ਚਾਰ ਦਿਨ ਰਹਿੰਦੇ ਨੇ ਵਿਆਹ ਦੇ ਵਿੱਚ, ਬੜੀਆਂ ਉਮੀਦਾਂ ਹੁੰਦੀਆਂ ਨੇ। ਹੁਣ ਸਿਰਫ ਉਮੀਦ ਹੈ ਐਨ ਆਰ ਆਈ ਭਰਾਵਾਂ ਦੇ, ਸਮਾਜ ਸੇਵੀ ਵੀਰਾਂ ਦੇ ਕਿ ਇਹਨਾਂ ਦੀ ਬਾਂਹ ਫੜੇ ਅਤੇ ਇਸ ਧੀ ਦਾ ਜਿਹੜਾ ਵਿ- ਵਿਆਹ ਹੈ ਧੂਮ-ਧਾਮ ਨਾਲ ਹੋਵੇ। ਤਾਂ ਗੱਲਬਾਤ ਕਰਦੇ ਹਾਂ ਮਾਵਾਂ ਧੀਆਂ ਨਾਲ ਜਿਨ੍ਹਾਂ ਦਾ ਅਸੀਂ ਇੱਥੇ ਪਹੁੰਚੇ ਹਾਂ। ਵੇਖ ਰਹੇ ਹੋ ਜੀ, ਇਸ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਸਿਰਫ ਔਰ ਸਿਰਫ ਉਦਾਸੀ ਚਿਹਰੇ ਦੇ ਉੱਤੇ ਨਜ਼ਰ ਆ ਰਹੀ ਹੈ। ਇਹ ਬੇਬਸ ਮਾਂ ਬੈਠੀ ਹੋਈ ਹੈ, ਹੱਥ ਦੇ ਵਿੱਚ ਮੋਹ ਭਰਿਆ ਸੱਦਾ ਪੱਤਰ ਆਪਣੀ ਧੀ ਦੇ ਵਿਆਹ ਦਾ ਫੜਿਆ ਹੈ, ਪਰ ਨਹੀਂ ਪਹੁੰਚੇ ਅਜੇ ਤਾਈਂ ਰਿਸ਼ਤੇਦਾਰ ਭੈਣ ਭਰਾ, ਜਦ ਕਿ ਰਿਸ਼ਤੇਦਾਰ ਭੈਣ ਭਰਾਵਾਂ ਨਾਲ ਹੀ ਵਿਆਹ ਵਾਲਾ ਜਿਹੜਾ ਪਰਿਵਾਰ ਨਜ਼ਰ ਆਉਂਦਾ ਹੈ। ਨਾ ਤਾਂ ਹਲਵਾਈ ਲਾਏ ਨੇ, ਨਾ ਟੈਂਟ ਲਾਏ ਨੇ, ਨਾ ਲੜੀਆਂ ਲਾਈਆਂ ਨੇ, ਤਾਂ ਸਿਰਫ ਔਰ ਸਿਰਫ ਉਦਾਸੀ ਚਿਹਰੇ ਤੇ ਨਜ਼ਰ ਆ ਰਹੀ ਹੈ। ਚਾਰ ਦਿਨ ਵਿਆਹ ਦੇ ਵਿੱਚ ਰਹਿੰਦੇ ਨੇ, ਸੋਲਾਂ ਜੂਨ ਨੂੰ ਵਿਆਹ ਹੈ। ਤਾਂ ਇਸ ਪਰਿਵਾਰ ਦੇ ਹਾਲਾਤ ਬਦ ਤੋਂ ਬਦਤਰ ਨੇ। ਜਿਸ ਪਰਿਵਾਰ ਦੇ ਹਾਲਾਤ ਇਹੋ ਜਿਹੇ ਹੋਣ ਤਾਂ ਪਰਿਵਾਰ ਦੇ ਵਿੱਚ ਮਾਹੌਲ ਵਿਆਹ ਵਾਲਾ ਨਾ ਨਾ ਹੁੰਦਿਆਂ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਤਾਂ ਨਾਮ ਜੀ ਹੈ ਭੈਣ ਜੀ ਤੁਹਾਡਾ?
Kulwant Kaur ਭਾਜੀ।
ਮੈਨੂੰ ਇਹ ਦੱਸੋ, ਸੱਦਾ ਪੱਤਰ ਤੁਸੀਂ ਹੱਥ ਦੇ ਵਿੱਚ ਫੜਿਆ ਵਿਆਹ ਵਾਲਾ, ਧੀ ਦਾ ਵਿਆਹ ਹੈ, ਪਰ ਰਿਸ਼ਤੇਦਾਰ ਭੈਣ ਭਰਾ ਨਜ਼ਰ ਨਹੀਂ ਆ ਰਹੇ, ਕੀ ਵਜ੍ਹਾ ਹੈ?
ਉਹ ਇੱਕ ਵੀ ਘਰ ਦੀ ਕਮਜ਼ੋਰੀ ਕਰਕੇ ਨਹੀਂ ਆ ਰਹੇ, ਵੀ ਇਹਨਾਂ ਦੀ ਘਰ ਦੀ ਮੁਸ਼ਕਲ ਇੰਨੀ ਆ ਤੇ ਇਹ ਤੇ ਆਪਣਾ ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰਾ ਕਰਨ ਦੇ ਤੇ ਸਾਨੂੰ ਕਿਸ ਤਰ੍ਹਾਂ ਵੀ ਕਿੱਥੋਂ ਖਵਾਉਣਗੇ, ਤਾਂ ਹੀ ਨਹੀਂ ਆਉਣ ਦੇ ਰਿਸ਼ਤੇਦਾਰ ਵੀ। ਵੀ ਟਾਈਮ ਦੇ ਟਾਈਮ ਆਉਣਗੇ ਵੀ ਉਦੋਂ, ਵੀ ਜਦੋਂ ਸਾਡੇ ਕੋਲ ਇੰਤਜ਼ਾਮ ਹੋ ਜਾਊਗਾ ਉਦੋਂ ਆ ਜਾਣਗੇ ਵੀ।
ਕਿੰਨੇ ਦਿਨ ਰਹਿੰਦੇ ਨੇ ਵਿਆਹ ਦੇ ਵਿੱਚ?
ਚਾਰ ਦਿਨ ਰਹਿ ਗਏ ਜੋ, ਚਾਰ ਦਿਨ ਰਹਿ ਗਏ ਜੋ ਵਿਆਹ 'ਚ।
ਕਿਉਂਕਿ ਹਾਂਜੀ, ਚਾਰ ਦਿਨ ਰਹਿੰਦੇ।
ਹਾਂਜੀ।
ਤਾਂ ਹਾਲਾਤ ਮੈਂ ਦੇਖ ਰਿਹਾ ਬਦ ਤੋਂ ਬਦਤਰ ਨੇ, ਨਾ ਤਾਂ ਹਲਵਾਈ ਤੁਸੀਂ ਲਾਇਆ ਹੁਣ ਤਾਈਂ ਤੇ ਨਾ ਹੀ ਟੈਂਟ ਲਾਏ ਨੇ, ਨਾ ਹੀ ਲੜੀਆਂ ਲਾਈਆਂ ਨੇ। ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ?
ਸਾਡੇ ਕੋਲ ਪੈਸਾ ਹੀ ਨਹੀਂ ਕੋਈ ਹੈਗਾ ਤੇ ਅਸੀਂ ਟੈਂਟ ਕੀ ਲਾਉਣਾ ਤੇ ਅਸੀਂ ਹਲਵਾਈ ਕੀ ਲਾਉਣਾ ਵਾ। ਬਸ ਅਸੀਂ ਜਿੰਨਾ ਕੁ ਸਾਡੇ ਕੋਲ ਸਮਾਨ ਆ ਅਸੀਂ ਭੈਣ ਭਰਾਵਾਂ ਨੇ ਲੈ ਦਿੱਤਾ ਵਾ ਲਾਗੋ ਲਾਗੋ।
ਕੀ ਤਿਆਰੀਆਂ ਹੋਈਆਂ ਨੇ ਹੁਣ ਤਾਈਂ?
ਬਸ ਦੋ, ਦੋ ਸੂਟ ਬੇਟੀ ਦੇ ਬਣਾਏ ਜੋ ਤੇ ਇੱਕ ਕਿੱਟ ਆ, ਹਾਂਜੀ, ਤੇ ਇੱਕ ਜੁੱਤੀ ਜੋ।
ਤਾਂ ਜ਼ਰੂਰ ਜੀ, ਇਹ ਪੰਡ ਜਿਹੜੀ ਹੈ ਇਹਦੇ ਵਿੱਚ ਸਿਰਫ ਔਰ ਸਿਰਫ ਦੋ ਸੂਟ ਨੇ ਧੀ ਰਾਣੀ ਦੇ ਵਿਆਹ ਦੇ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਬੜੀਆਂ ਰੀਤੀ ਰਿਵਾਜ ਹੁੰਦੇ ਨੇ, ਬੜੀਆਂ ਰਸਮਾਂ ਹੁੰਦੀਆਂ ਨੇ, ਬੜੇ ਲੈਣ ਦੇਣ ਹੁੰਦੇ ਨੇ, ਪਰ ਹਾਲਾਤ ਇਹੋ ਜਿਹੇ ਨੇ ਬਣੇ ਹੋਏ ਨੇ ਕਿ ਸਿਰਫ ਔਰ ਸਿਰਫ ਪਰਿਵਾਰ ਨੇ ਦੋ ਸੂਟ ਬਣਵਾਏ, ਉਹ ਵੀ ਰਿਸ਼ਤੇਦਾਰਾਂ ਨੇ ਨਹੀਂ, ਸਿਰਫ ਮੁਹੱਲੇ ਵਾਲਿਆਂ ਦੀ ਮਦਦ ਨਾਲ ਦੋ ਸੂਟ ਬਣੇ ਨੇ। ਤਾਂ ਭੈਣ ਜੀ, ਜਿਹਦੇ ਧੀ ਦਾ ਵਿਆਹ ਹੁੰਦਾ ਉਸ ਮਾਂ ਦੇ ਬੜੇ ਚਾਅ ਹੁੰਦੇ ਨੇ, ਰੀ- ਰੀਝਾਂ ਹੁੰਦੀਆਂ ਨੇ ਦਿਲ ਦੇ ਵਿੱਚ। ਕਿੰਨੀਆਂ ਰੀਝਾਂ ਲਾਈਆਂ ਸੀ ਇਸ ਧੀ ਦੇ ਵਿਆਹ ਵਾਸਤੇ?
ਮੈਂ ਬਥੇਰੀਆਂ ਰੀਝਾਂ ਲਾਈਆਂ ਸੀ, ਅਸੀਂ ਦੋਵਾਂ ਨੇ ਲ- ਰੀਝਾਂ ਲਾਈਆਂ ਦੋਵਾਂ ਜੀਆਂ ਨੇ ਵੀ ਅਸੀਂ ਇਹਦਾ ਵਧੀਆ ਵਿਆਹ ਕਰ ਸਕੇ, ਪਰ ਸਾਡੇ ਕੋਲ ਵਧੀਆ ਨਹੀਂ ਹੋ ਸਕਿਆ ਭਾਜੀ। ਹਾਂ, ਅਸੀਂ ਇਹ ਮੀਡੀਆ ਨੂੰ ਕਹਿੰਦੇ ਵੀ ਸਾਡਾ ਵਧੀਆ ਵਧੀਆ ਵੀ ਸਾਥ ਦੇਣ ਤੇ ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ।
ਕੀ ਕੀ ਦੇਣਾ ਸੀ ਸੋਚਿਆ ਸੀ ਕਿ ਆਪਣੀ ਧੀ ਨੂੰ ਇਹ ਚੀਜ਼ਾਂ ਦੇਵਾਂਗੇ ਆਪਾਂ ਵਿਆਹ ਦੇ ਵਿੱਚ, ਬੜੀਆਂ ਲਿਸਟਾਂ ਬਣਾਈਆਂ ਜਾਂਦੀਆਂ ਨੇ।
ਹਾਂਜੀ, ਅਸੀਂ ਤੇ ਸਾਰਾ ਚੱਕ ਚਾਹਿਆ ਵੀ ਸਾਰਾ ਦਾਜ ਹੀ ਦੇਵਾਂਗੇ ਧੀ ਨੂੰ, ਪਰ ਅਸੀਂ ਦਾਜ ਦੇਣ ਜੋਗੇ ਨਹੀਂ ਹਾਂ। ਹਾਂਜੀ, ਤੇ
ਮੈਨੂੰ ਇਹ ਦੱਸੋ, ਨ- ਨਾ ਮਾਮੇ ਨਜ਼ਰ ਆ ਰਹੇ, ਨਾ ਮਾਮੀਆਂ ਨਜ਼ਰ ਆ ਰਹੀਆਂ, ਨਾ ਚਾਚੇ ਤਾਏ ਨਜ਼ਰ ਆ ਰਹੇ ਨੇ, ਨਾ ਭੈਣ ਭਰਾ ਹੀ ਨਜ਼ਰ ਆ ਰਹੇ ਨੇ।
ਤੇ ਭਾਜੀ ਨਜ਼ਰ ਉਹਨਾਂ ਨੇ ਕੀ ਆਉਣਾ, ਸਾਡੇ ਘਰ ਹੀ ਨਹੀਂ ਕੋਈ ਸੌਦਾ ਪੱਤਾ ਹੀ ਨਹੀਂ ਹੈਗਾ ਤੇ ਨਜ਼ਰ ਉਹਨਾਂ ਨੇ ਕੀ ਆਉਣਾ।
ਹੂੰ
ਸੌਦਾ ਪੱਤਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਸਾਡੀ ਭੈਣ ਦੇ ਘਰ ਸੌਦਾ ਪੱਤਾ, ਅਸੀਂ ਜਾਈਏ।
ਹੂੰ
ਤੁਹਾਨੂੰ ਪਤਾ ਰਿਸ਼ਤੇਦਾਰ ਵੀ ਫਿਰ ਮਿੰਟੋ ਮਿੰਟ ਆਉਂਦੇ ਆ ਵੀ ਸਾਡੀ ਭੈਣ ਦੇ ਘਰ ਚਲੋ ਚੰਗਾ ਭਲਾ ਵਿਆਹ ਆ, ਅਸੀਂ ਜਾਈਏ।
ਹੂੰ
ਤਾਂ ਹੀ ਨਹੀਂ ਰਿਸ਼ਤੇਦਾਰ ਵੀ ਆਉਂਦੇ, ਤਾਂ ਹੀ ਨਹੀਂ ਬਾਂਹ ਫੜੀ ਵੀ ਵੀ ਇਹਨਾਂ ਦੀ ਇੰਨੀ ਗਰੀਬੀ ਆ ਇਹਨਾਂ ਤੇ।
ਤੇ ਭੈਣੇ ਮੇਰੀ, ਇਹ ਬਰਾਤੀਆਂ ਨੇ ਆਉਣਾ ਹੈ, ਦਸ ਬੰਦੇ ਬਰਾਤੀ ਵੀ ਆਉਣਗੇ, ਦਸ ਬੰਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਵੀ ਆਉਣਗੇ, ਰੋਟੀ ਪਾਣੀ ਦਾ ਕਿਵੇਂ ਇੰਤਜ਼ਾਮ ਹੋਏਗਾ ਫਿਰ?
ਭਾਜੀ ਕੋਈ ਇੰਤਜ਼ਾਮ ਨਹੀਂ ਹਾਲੇ।
ਹੂੰ
ਹਾਂਜੀ, ਬਸ ਇਹ ਹੁਣ ਥੋੜ੍ਹਾ ਜਿਹਾ ਕਿਸੇ ਨੇ ਮਦਦ ਕੀਤੀ, ਉਹ ਸੌਦਾ ਦੇਣ ਲੱਗੇ ਆ।
ਹੂੰ
ਤੇ ਉਹ ਵੀ ਮੇਰੇ ਪਤੀ ਨੂੰ ਫੋਨ ਆਇਆ ਤੇ ਉਹ ਚੱਲੇ ਸੌਦਾ ਲੈਣ। ਚਲੋ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਸਾਡੀ ਮਦਦ ਹੋ ਜੇ ਤੇ ਬੇਟੀ ਦਾ ਵਧੀਆ ਵਿਆਹ ਹੋ ਜੇ ਵੀ।
ਤਾਂ ਜ਼ਰੂਰ ਜੀ, ਇਹ ਪਰਿਵਾਰ ਦੇ ਹਾਲਾਤ ਬਣੇ ਹੋਏ ਨੇ। ਧੀ ਦਾ ਵਿਆਹ ਹੈ ਪਰ ਹਾਲਾਤ ਜਿਹੜੇ ਨੇ ਵੱਧ ਤੋਂ ਬਦਤਰ ਨੇ, ਕਿਉਂਕਿ ਹਾਲਾਤ ਇਹੋ ਜਿਹੇ ਨੇ ਕਿ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ। ਬੇਬਸ ਮਾਂ ਬੈਠੀ ਹੋਈ ਹੈ, ਬੇਬਸ ਪਿਓ ਬੈਠਾ ਹੋਇਆ, ਕਿਉਂਕਿ ਪਿਓ ਉਹਦੇ ਹਾਲਾਤ ਇਹੋ ਜਿਹੇ ਨੇ ਕਿ ਉਹ ਚੱਲਣ ਦੇ ਵਿੱਚ ਅਸਮਰਥ ਹੈ। ਧੀ ਦਾ ਵਿਆਹ ਹੋਵੇ ਤਾਂ ਇਹੋ ਜਿਹੇ ਹਾਲਾਤ ਹੋਣ, ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ, ਦੂਜਿਆਂ ਦੇ ਸਾਹਮਣੇ ਉਮੀਦਾਂ ਲਾਈਆਂ ਬੈਠੇ ਨੇ ਕਿ ਚਾਰ ਦਿਨ ਵਿਆਹ ਦੇ ਵਿੱਚ ਨੇ ਤੇ ਨਾ ਰਿਸ਼ਤੇਦਾਰ ਭੈਣ ਭਰਾ ਬੌੜੇ ਨੇ ਤੇ ਨਾ ਹਲਵਾਈਆਂ ਤਾਈਂ ਇੱਥੇ ਪ- ਪਹੁੰਚੇ ਨੇ। ਤਾਂ ਭੈਣੇ, ਹਾਲਾਤ ਵੀ ਅਸੀਂ ਦੇਖ ਰਹੇ ਬਹੁਤ ਮਾੜੇ ਨੇ। ਜਿੱਥੇ ਤੁਸੀਂ ਬੈਠੇ ਹੋ ਇਹ ਵੀ ਬਹੁਤ ਨੀਵਾਂ ਹੈ, ਦਸ ਫੁੱਟ ਨੀਵਾਂ ਕਮਰਾ ਹੈ, ਬਾਲਿਆਂ ਦੀ ਛੱਤ ਹੈ, ਤੇ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਤੁਸੀਂ?
ਅਸੀਂ ਵਾਹਵਾ ਚਿਰ ਦੇ ਹੀ ਇਹਨਾਂ ਹਾਲਾਤਾਂ 'ਚ ਰਹਿਣ ਦੇ। ਮੈਂ ਘਰਾਂ ਦਾ ਕੰਮ ਕਰਦੀ, ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋਇਆ ਜੋ, ਤੇ ਪਹਿਲਾਂ ਮੈਂ ਤੇ ਬੇਟੀ ਕੰਮ ਕਰਦੇ ਹਾਂ, ਤੇ ਹੁਣ ਜਿਉਂ ਦਾ ਬੇਟੀ ਦਾ ਵਿਆਹ ਧਰਤਾ ਉਹ ਤੋਂ ਮੈਂ ਛੁੱਟੀਆਂ ਲਈਆਂ ਵੀ ਵੀ ਚਲੋ ਤੁਹਾਨੂੰ ਪਤਾ ਵੀ ਘਰ ਵਾਲਾ ਵੀ ਜਦੋਂ ਬੇਟੀ ਦਾ ਵਿਆਹ ਧਰਤਾ ਸੀ ਤੇ ਫਿਰ ਮੈਂ ਛੁੱਟੀਆਂ ਲੈ ਲਈਆਂ ਕੰਮ ਵਾਲਿਆਂ ਕੋਲ। ਮੈਂ ਕਿਹਾ ਵੀ ਮੈਨੂੰ ਛੁੱਟੀਆਂ ਦੇ ਦਿਓ ਵੀ ਵੀ ਮੇਰੀ ਬੇਟੀ ਦਾ ਵਿਆਹ ਆ ਤੇ ਨੇੜੇ ਆਉਂਦਾ ਜਾਂਦਾ ਵਾ। ਫਿਰ ਕਹਿੰਦੇ ਕੋਈ ਗੱਲ ਨਹੀਂ, ਤੂੰ ਛੁੱਟੀਆਂ ਲੈ ਲਾ।
ਤੇ ਜਦੋਂ ਮੀਂਹ ਬਾਰਿਸ਼ ਆਉਂਦੀ ਹੈ ਕੀ ਹਾਲਾਤ ਬਣ ਜਾਂਦੇ ਨੇ? ਇੰਨਾ ਨੀਵਾਂ ਹੈ ਤੁਹਾਡਾ, ਪੰਜ ਤੋਂ ਸੱਤ ਹੈ।
ਪਾਣੀ ਅੰਦਰ ਆ ਜਾਂਦਾ ਜੋ, ਪਾਣੀ ਅੰਦਰ ਆ ਜਾਂਦਾ ਵਾ ਤੇ ਫਿਰ ਅਸੀਂ ਝਲੱਟਦੇ ਹਾਂ ਤੇ ਬਾਹਰ ਨੂੰ ਚ ਫਿਰ ਕੱਢਦੇ ਹਾਂ।
ਹਾਂਜੀ। ਹੂੰ ਹੂੰ
ਹਾਂਜੀ, ਤਾਂ ਆਹ ਜਿਹੜੇ ਮੈਂ ਬੈੱਡ ਆ ਕਿਸ਼ਤਾਂ ਤੇ ਲਏ ਜੋ। ਹਾਂਜੀ, ਤੇ
ਤਾਂ ਜ਼ਰੂਰ ਜੀ, ਹਾਲਾਤ ਇੰਨੇ ਕਿ ਵੱਧ ਤੋਂ ਬਦਤਰ ਨੇ। ਬਾਰਿਸ਼ ਆਉਂਦੀ, ਮੀਂਹ ਆਉਂਦਾ ਤਾਂ ਪਾਣੀ ਜਿਹੜਾ ਹੈ ਅੰਦਰ ਆ ਜਾਂਦਾ, ਤਲਾਬ ਬਣ ਜਾਂਦਾ ਹੈ, ਬੈੱਡ ਤਾਂ ਹੀ ਤਰਨੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਹਾਲਾਤ ਇੰਨੇ ਮਾੜੇ ਨੇ ਕਿ ਜੇ ਹੱਥ ਲਾਈਏ ਤਾਂ ਮੈਂ ਬੈੱਡ ਤੇ ਬੈਠਾ ਤਾਂ ਬ- ਬਾਲਿਆਂ ਵਾਲੀ ਛੱਤ ਨੂੰ ਹੱਥ ਪਹੁੰਚਦਾ ਮੇਰਾ, ਇੱਥੋਂ ਤਾਂ ਹੀ ਹਾਲਾਤ ਇੰਨੇ ਮਾੜੇ ਨੇ। ਤਾਂ ਜੇ ਇਹਨਾਂ ਹਾਲਾਤਾਂ ਦੇ ਵਿੱਚ ਵਿਆਹ ਹੋਵੇ ਤਾਂ ਕਿਹਨੇ ਪਹੁੰਚਣਾ? ਰਿਸ਼ਤੇਦਾਰ ਭੈਣ ਭਰਾ ਵੀ ਸੋਚਦੇ ਨੇ ਕਿ ਉਸੇ ਵਿਆਹ ਦੇ ਜਾਣ ਦਾ ਫਾਇਦਾ ਨਹੀਂ, ਨਾ ਤਾਂ ਡੀਜੇ ਮਿਲਣਾ ਤੇ ਨਾ ਟੈਂਟ ਮਿਲਣੇ ਤੇ ਨਾ ਨਾ ਉੱਥੋਂ ਤਾਈਂ ਜਿਹੜੀਆਂ ਅ, ਚੀਜ਼ਾਂ ਨੇ ਉਹ ਮਿਲਣੀਆਂ ਨੇ। ਤਾਂ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚ ਰਹੇ, ਕਿਸ ਨੇ ਮਦਦ ਵੀ ਨਹੀਂ ਭੇਜੀ ਹੁਣ ਤਾਈਂ?
ਨਹੀਂ ਨਹੀਂ ਭਾਜੀ, ਹਾਲੇ ਮਦਦ ਨਹੀਂ ਕਿਸੇ ਨੇ ਵੀ ਨਹੀਂ ਭੇਜੀ, ਹਾਲੇ ਤੱਕ ਕਿਸੇ ਨੇ ਨਹੀਂ ਮਦਦ ਭੇਜੀ ਵੀ। ਅਸੀਂ ਇਹ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਭੈਣੇ, ਮਾਂ ਵਾਸਤੇ ਵੱਡਾ ਦਿਨ ਹੁੰਦਾ ਜਦੋਂ ਉਹਦੀ ਧੀ ਦਾ ਵਿਆਹ ਹੁੰਦਾ ਹੈ। ਮਾਂ ਨੇ ਬੜੀਆਂ ਉਮੀਦਾਂ ਲਾਈਆਂ ਹੁੰਦੀਆਂ, ਰੀਝਾਂ ਲਾਈਆਂ ਹੁੰਦੀਆਂ ਕਿ ਮੇਰੀ ਧੀ ਦਾ ਵਿਆਹ ਹੋਊ, ਜਵਾਈ ਭਾਈ ਆਉਣਗੇ, ਉਹਦੇ ਨਾਲ ਰਿਸ਼ਤੇਦਾਰ ਭੈਣ ਭਰਾਵਾਂ ਨੇ ਵੀ ਆਉਣਾ, ਜੇ ਆਉਂਦਿਆਂ ਨੂੰ ਚਾਹ ਪਾਣੀ ਪਿਲਾਵਾਂ ਜੇ, ਆਹ ਆਹ ਚੀਜ਼ਾਂ ਬਣਾਵਾਂ ਜੀ। ਤਾਂ ਕਿਸ ਤਰ੍ਹਾਂ ਰੀਝਾਂ ਅਧੂਰੀਆਂ ਰਹਿ ਗਈਆਂ ਨੇ?
ਭਾਜੀ, ਸਾਡੇ ਕੋਲ ਪੈਸਾ ਹੀ ਨਹੀਂ ਕੋਈ ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਚਲੋ ਸਾਡੀ ਮਦਦ ਕੀਤੀ ਜਾਵੇ।
ਹੂੰ
ਚਲੋ ਕੋਈ ਇਹਦਾ ਮਾਮਾ ਬਣ ਕੇ, ਕੋਈ ਚਾਚਾ ਬਣ ਕੇ ਮਦਦ ਕਰ ਦੇ ਤੇ ਚਲੋ ਵੱਧ ਤੋਂ ਵੱਧ ਕਰ ਸਕਣ, ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ।
ਤਾਂ ਜ਼ਰੂਰ ਜੀ, ਚਾਚੇ ਮਾਮੇ ਰਿਸ਼ਤੇਦਾਰ ਭੈਣ ਭਰਾ, ਸਿਰਫ ਔਰ ਸਿਰਫ ਐਨ ਆਰ ਆਈ ਵੀਰਾਂ ਤੇ ਸਮਾਜ ਸੇਵੀ ਵੀਰਾਂ ਨੂੰ ਉਮੀਦ ਹੈ ਕਿ ਉਹੀ ਰਿਸ਼ਤੇਦਾਰ ਬਣਨ, ਉਹੀ ਭੈਣ ਭਰਾ ਬਣਨ, ਉਹੀ ਚਾਚੇ ਤਾਏ ਮਾਮੇ ਮਾਮੀਆਂ ਬਣਨ ਤਾਂ ਇਸ ਭੈਣ ਦਾ ਜਿਹੜਾ ਵਿਆਹ ਹੋ ਜਾਏਗਾ। ਹੱਥਾਂ ਦੇ ਵਿੱਚ ਵਿਆਹ ਵਾਲੀਆਂ ਚੂੜੀਆਂ ਜ਼ਰੂਰ ਪਾਈਆਂ ਨੇ, ਮਹਿੰਦੀ ਤਾਂ ਹੀ ਨਹੀਂ ਲਾਈ ਇਸ ਭੈਣ ਨੇ, ਕਿਉਂਕਿ ਹਾਲਾਤ ਇੰਨੇ ਕੁ ਮਾੜੇ ਨੇ। ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਸ ਭੈਣ ਦਾ ਵਿਆਹ ਹੈ ਤਾਂ ਹਾਲਾਤ ਇਹੋ ਤਾਂ ਬਣੇ ਨੇ ਕਿ ਚੂੜੀਆਂ ਜ਼ਰੂਰ ਪਾਈਆਂ ਨੇ ਪਰ ਵਿਆਹ ਵਾਲਾ ਮਾਹੌਲ ਨਹੀਂ ਨਜ਼ਰ ਆ ਰਿਹਾ। ਇਸ ਭੈਣ ਦੇ ਚਿਹਰੇ ਤੇ ਉਹ ਰੌਣਕ ਨਜ਼ਰ ਨਹੀਂ ਆ ਰਹੀ, ਉਦਾਸੀ ਨਜ਼ਰ ਆ ਰਹੀ ਹੈ ਕਿ ਉਸ ਦਾ ਮਾਂ-ਬਾਪ ਜਿਹੜਾ ਹੈ ਬਹੁਤ ਹੀ ਵੱਧ ਤੋਂ ਬਦਤਰ ਹਾਲਾਤਾਂ ਦੇ ਵਿੱਚ ਨੇ। ਤਾਂ ਉਹ ਉਮੀਦਾਂ, ਉਹ ਰੀਝਾਂ ਪੂਰੀਆਂ ਨਹੀਂ ਹੋ ਪਾਉਣੀਆਂ ਇਸ ਧੀ ਦੀਆਂ ਜਿਹੜੀਆਂ ਇਸ ਧੀ ਨੇ ਉਮੀਦਾਂ ਲਾਈਆਂ ਸੀ। ਤਾਂ ਬੇਟੀਆਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ?
ਜੋਤੀ।
ਜੋਤੀ, ਮੈਨੂੰ ਇਹ ਦੱਸੋ, ਵਿਆਹ ਹੈ ਤੁਹਾਡਾ ਪਰ ਹਾਲਾਤ ਬੜੇ ਬੁਰੇ ਨਜ਼ਰ ਆ ਰਹੇ ਨੇ, ਤਾਂ ਵੱਧ ਤੋਂ ਬਦਤਰ ਹਾਲਾਤ ਨੇ, ਮਾਂ ਪਿਓ ਬੇਬਸ ਨਜ਼ਰ ਆ ਰਹੇ ਆ, ਕਿੰਨੀਆਂ ਕੁ ਰੀਝਾਂ ਸੀ ਦਿਲ ਦੇ ਵਿੱਚ?
ਇੱਜ਼ਤ ਬਹੁਤ ਸੀ ਕਿ ਮੇਰਾ ਵਿਆਹ ਵਧੀਆ ਹੋਵੇ, ਬਟ ਜਿੱਦਾਂ ਦੇ ਘਰ ਦੀਆਂ ਮੁਸ਼ਕਲਾਂ ਇਸ ਕਰਕੇ ਨਹੀਂ ਹੋ ਪਾ ਰਿਹਾ।
ਮੈਂ ਦੇਖ ਰਿਹਾ ਨਾ ਤਾਂ ਰਿਸ਼ਤੇਦਾਰ ਪਹੁੰਚੇ ਨੇ, ਨਾ ਭੈਣ ਭਰਾ ਪਹੁੰਚੇ ਨੇ, ਨਾ ਮਾਮੇ ਮਾਮੀਆਂ ਪਹੁੰਚੇ ਨੇ ਜਿਨ੍ਹਾਂ ਨੇ ਸਾਰੀਆਂ ਰੀਤੀ ਰਿਵਾਜ ਨਿਭਾਉਣੇ ਸੀ। ਕਿਉਂ ਨਹੀਂ ਪਹੁੰਚੇ ਹੁੰਦੇ?
ਸਾਡੇ ਘਰ ਦੇ ਹਾਲਾਤ ਹੀ ਨਹੀਂ ਸਹੀ, ਉਹ ਵੀ ਸੋਚਦੇ ਕਿ ਆਪ ਨਹੀਂ ਖਾਂਦੇ ਤੇ ਸਾਨੂੰ ਕਿੱਥੋਂ ਖਵਾਉਣਗੇ, ਆਪ ਕਿੱਥੇ ਹੁੰਦੇ, ਸਾਨੂੰ ਕਿੱਥੇ ਸੌਣਗੇ।
ਕੀ ਅਪੀਲ ਲਾਉਣੀ ਚਾਹੁੰਦੇ ਐਨ ਆਰ ਆਈ ਭਰਾਵਾਂ ਨੂੰ ਜਿਹੜੇ?
ਮੈਂ ਉਹ ਅਪੀਲ ਕਰਨਾ ਚਾਹੁੰਦੀ ਕਿ ਮੇਰਾ ਵਿਆਹ ਵਧੀਆ ਹੋ ਜਾਵੇ ਬਸ।
ਹੂੰ ਤਾਂ ਜ਼ਰੂਰ ਜੀ, ਇਸ ਧੀ ਨੇ ਅਪੀਲ ਲਾਈ ਹੈ ਕਿ ਉਸ ਦਾ ਜਿਹੜਾ ਵਿਆਹ ਜਿਹੜਾ ਧੂਮ-ਧਾਮ ਨਾਲ ਹੋਵੇ।
ਹਾਂਜੀ।
ਬੜੀਆਂ ਰੀਝਾਂ ਸੀ, ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ। ਜੇ ਤੁਸੀਂ ਥੋੜਾ ਜਿਹਾ ਹਿੰਮਤ ਮਾਰੋ ਤਾਂ ਇਸ ਭੈਣ ਦਾ ਵਿਆਹ ਜਿਹੜਾ ਵਧੀਆ ਤਰ੍ਹਾਂ ਹੋ ਜੇ। ਜੇ ਤੁਹਾਡੀ ਸੇਵਾ ਨਾਲ ਇਸ ਭੈਣ ਦਾ ਵਿਆਹ ਵਧੀਆ ਹੁੰਦਾ, ਤਿਲ ਫੁੱਲ ਸੇਵਾ ਵੀ ਭੇਜੋ ਜੀ, ਇਹਦਾ ਇਹਨਾਂ ਦੀਆਂ ਜਿਹੜੀਆਂ ਨੇ ਸੱਧਰਾਂ ਪੂਰੀਆਂ ਹੋ ਜਾਣਗੀਆਂ, ਇਹਨਾਂ ਦੇ ਅ, ਵਿਆਹ ਦੇ ਵਿੱਚ ਜਿਹੜਾ ਚ- ਲੋਹੜੀ ਦਾ ਸਮਾਨ ਹੈ ਉਹ ਪੂਰਾ ਹੋ ਜਾਏਗਾ। ਤਾਂ ਬਹੁਤ ਸਾਰੀਆਂ ਲੋੜਾਂ ਨੇ, ਬਹੁਤ ਸਾਰੀਆਂ ਜ਼ਰੂਰਤਾਂ ਨੇ, ਵਿਆਹ ਵਾਲੇ ਅ, ਪਰਿਵਾਰ ਨੂੰ ਬੜੀਆਂ ਜ਼ਰੂਰਤਾਂ ਹੁੰਦੀਆਂ ਨੇ, ਰਾਸ਼ਨ ਦੀ ਜ਼ਰੂਰਤ ਹੈ, ਹੋਰ ਬੜੇ ਸਮਾਨ ਦੀ ਜ਼ਰੂਰਤ ਹੈ। ਜਿਵੇਂ ਕਿ ਸਿਰਫ ਔਰ ਸਿਰਫ ਦੋ ਸੂਟ ਬਣਾਏ ਨੇ ਪੰਡ ਦੇ ਵਿੱਚ, ਨਹੀਂ ਤਾਂ ਇਹ ਪੰਡ ਵਿਆਹ ਵਾਲੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਹਜ਼ਾਰਾਂ ਪੰਡਾਂ ਪਹੁੰਚ ਜਾਂਦੀਆਂ ਨੇ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੂਟ ਦੇਣੇ ਹੁੰਦੇ ਨੇ, ਪਰ ਸਿਰਫ ਔਰ ਸਿਰਫ ਦੋ ਸੂਟ ਅਜੇ ਤਾਈਂ ਬਣੇ ਨੇ ਤੇ ਸੋਲਾਂ ਜੂਨ ਨੂੰ ਵਿਆਹ ਹੈ। ਤਾਂ ਇਹ ਵਿਆਹ ਦਾ ਸੱਦਾ ਪੱਤਰ ਹੈ ਜਿਹੜਾ ਇਹ ਵਿਆਹ ਸੋਲਾਂ ਜੂਨ ਨੂੰ ਹੋਣਾ ਹੈ। ਤਾਂ ਜੇ ਤੁਸੀਂ ਤਿਲ ਫੁੱਲ ਮਦਦ ਭੇਜਦੇ ਹੋ ਇਸ ਪਰਿਵਾਰ ਤਾਈਂ ਤੇ ਇਸ ਪਰਿਵਾਰ ਦੀਆਂ ਮਦਦ ਨਾਲ ਮਦਦ ਹੋ ਜਾਏਗੀ ਤਾਂ ਇਸ ਧੀ ਦਾ ਜਿਹੜਾ ਵਿਆਹ ਧੂਮਧਾਮ ਨਾਲ ਹੋਏਗਾ। ਉਮੀਦ ਹੈ ਕਿ ਜਿਵੇਂ ਤੁਸੀਂ ਪਹਿਲਾਂ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਹੋ, ਇਸ ਪਰਿਵਾਰ ਦੀ ਵੀ ਬਾਂਹ ਫੜੋਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, Amritsar.